ਜੇਕਰ ਤੁਸੀਂ ਵੀ ਬਾਜ਼ਾਰਾਂ ਦੇ ਵਿੱਚੋਂ ਦੇਸੀ ਘਿਓ ਖਰੀਦ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਤੁਸੀਂ ਦੇਸੀ ਘਿਓ ਨਹੀਂ ਬਲਕਿ ਜ਼ਹਿਰ ਖਾ ਰਹੇ ਹੋ। ਇੱਕ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ, Punjab ਦੇ ਵਿੱਚ ਦੇਸੀ ਘਿਓ ਨਹੀਂ ਬਲਕਿ ਨਕਲੀ ਘਿਓ ਵਿਕ ਰਿਹਾ ਹੈ। ਸਿਰਫ ਘਿਓ ਹੀ ਨਹੀਂ ਬਲਕਿ ਦੁੱਧ ਅਤੇ ਦੁੱਧ ਦੇ ਨਾਲ ਬਣਨ ਵਾਲੇ ਹਰ ਇੱਕ ਪ੍ਰੋਡਕਟ ਮਿਲਾਵਟੀ ਪਾਏ ਗਏ ਨੇ। Punjab ਦੇ ਵਿੱਚ ਦੁਕਾਨਾਂ ਤੇ ਖੁੱਲੇਆਮ ਇਹ ਵਿਕ ਰਿਹਾ ਦੇਸੀ ਘਿਓ ਸ਼ੁੱਧ ਨਹੀਂ ਹੈ। ਦੁੱਧ ਦਾ ਵੀ ਇਹੀ ਹਾਲ ਹੈ। ਅਜਿਹੇ ਦੇ ਵਿੱਚ ਥੋੜਾ ਸਾਵਧਾਨ ਰਹਿਣ ਦੀ ਲੋੜ ਹੈ। ਦੱਸ ਦਈਏ ਕਿ Punjab ਸਰਕਾਰ ਵੱਲੋਂ ਲਏ ਗਏ ਦੁੱਧ ਦੇ ਸੈਂਪਲਾਂ ਤੋਂ ਇਹ ਵੱਡਾ ਖੁਲਾਸਾ ਹੋਇਆ। ਜਾਂਚ ਦੇ ਵਿੱਚ 2023-24 ਚ ਦੇਸੀ ਘਿਓ ਦੇ 21% ਅਤੇ ਦੁੱਧ ਦੇ 13.6% ਸੈਂਪਲ ਮਾਪਦੰਡਾਂ ਤੇ ਪੂਰੇ ਨਹੀਂ ਉਤਰੇ। ਤੁਸੀਂ ਬਾਜ਼ਾਰਾਂ ਦੇ ਵਿੱਚ ਦੇਸੀ ਘਿਓ ਇਹ ਸੋਚ ਕੇ ਲੈਂਦੇ ਹੋ ਕਿ ਤੁਸੀਂ ਇੱਕ ਚੰਗੀ ਚੀਜ਼ ਖਾ ਰਹੇ ਹੋ, ਪਰ ਇਹ ਮਿਲਾਵਟੀ ਘਿਓ ਅਤੇ ਮਿਲਾਵਟੀ ਦੁੱਧ ਤੁਹਾਡੀ ਸਿਹਤ ਨੂੰ ਨੁਕਸਾਨ ਕਰ ਰਿਹਾ। ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਮਿਲਣ ਵਾਲਾ ਇਹ ਦੇਸੀ ਘਿਓ ਨਹੀਂ ਬਲਕਿ ਜ਼ਹਿਰ ਹੈ। Punjab ਦੇ ਵਿੱਚ ਦੇਸੀ ਘਿਓ ਦੇ 21.4% Sample Fail ਹੋ ਗਏ ਹਨ। ਦੇਸੀ ਘਿਓ ਦੇ ਵਿੱਚ ਹਾਈਡਰੋਜਨੇਟਡ ਫੈਟ ਅਤੇ ਰਿਫਾਈਨਡ ਤੇਲ ਦੀ ਮਿਲਾਵਟ ਪਾਈ ਗਈ ਹੈ। ਸਿਰਫ 5 ਤੋਂ 10% ਹੀ ਸ਼ੁੱਧ ਦੇਸੀ ਘਿਓ ਹੁੰਦਾ ਹੈ। ਦੁੱਧ ਦੇ 13.6% ਨਮੂਨੇ ਮਿਆਦਾਂ ਤੇ ਖਰੇ ਨਹੀਂ ਉਤਰੇ। Punjab ਦੇ ਵਿੱਚ ਖੋਏ ਦੇ ਵੀ 26% Sample Fail ਹੋ ਗਏ ਹਨ। ਤਾਂ ਜੇਕਰ ਤੁਸੀਂ ਵੀ ਬਾਜ਼ਾਰਾਂ ਦੇ ਵਿੱਚੋਂ ਦੁੱਧ, ਦਹੀਂ ਜਾਂ ਘਿਓ ਖਰੀਦਦੇ ਹੋ ਤਾਂ ਇੱਕ ਵਾਰ ਸਾਵਧਾਨ ਹੋ ਜਾਓ, ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਦੇਸੀ ਘਿਓ ਨਹੀਂ ਬਲਕਿ ਜ਼ਹਿਰ ਵਿਕ ਰਿਹਾ। ਜੀ ਹਾਂ, ਦੱਸ ਦਈਏ ਕਿ ਖਾਣ ਵਾਲੀਆਂ ਇਹਨਾਂ ਚੀਜ਼ਾਂ ਦੇ ਵਿੱਚ ਹੁਣ ਜ਼ਹਿਰ ਹੈ, ਕਿਉਂਕਿ ਇਹ ਨਕਲੀ ਚੀਜ਼ਾਂ ਵਿਕ ਰਹੀਆਂ ਨੇ। ਦੱਸ ਦਈਏ ਕਿ Punjab ਦੇ ਵਿੱਚ ਦੇਸੀ ਘਿਓ ਤੇ ਦੁੱਧ ਨਾਲ ਬਣਨ ਵਾਲੇ ਹੋਰ ਵੀ ਕਈ ਪ੍ਰੋਡਕਟਸ ਦੇ Sample Fail ਹੋ ਗਏ ਨੇ। 2023-24 ਦੇ ਵਿੱਚ Punjab ਸਰਕਾਰ ਵੱਲੋਂ ਸੈਂਪਲ ਲਏ ਗਏ ਸਨ ਤੇ ਹੁਣ Food and Drug Administration Punjab ਦੇ ਅੰਕੜੇ ਜਾਰੀ ਕੀਤੇ ਨੇ। ਦੁੱਧ ਦੇ 644 ਸੈਂਪਲਾਂ ਦੇ ਵਿੱਚੋਂ 88 ਸੈਂਪਲ ਮਿਆਰਾਂ ਤੇ ਖਰੇ ਨਹੀਂ ਉਤਰੇ। 2021 ਅਤੇ 2024 ਤੱਕ ਦੁੱਧ ਦੇ 20,988 ਸੈਂਪਲ ਭਰੇ ਗਏ ਸਨ ਅਤੇ ਇਹਨਾਂ ਦੇ ਵਿੱਚੋਂ 3717 ਸੈਂਪਲ ਮਾਪਦੰਡਾਂ ਤੇ ਅਨੁਕੂਲ ਨਹੀਂ ਪਾਏ ਗਏ। ਸਾਲ 2023-24 ਦੇ ਵਿੱਚ ਵੀ ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੇ ਕੁੱਲ 6041 ਨਮੂਨੇ ਭਰੇ ਗਏ ਸਨ, ਜਿਨ੍ਹਾਂ ਦੇ ਵਿੱਚੋਂ 929 ਨਮੂਨੇ ਫੇਲ ਹੋ ਗਏ ਨੇ। ਫੇਲ ਹੋਇਆ ਨਮੂਨਿਆਂ ਦੇ ਵਿੱਚ ਕੁਝ ਮਾਮਲਿਆਂ ਦੇ ਵਿੱਚ ਪਾਣੀ ਦੀ ਮਿਲਾਵਟ ਪਾਈ ਗਈ ਹੈ ਜਾਂ ਫਿਰ ਮਿਆਦ ਪੁਗਾ ਚੁੱਕੇ ਸਕਿਮਡ ਮਿਲਕ ਪਾਊਡਰ ਜਾਂ ਯੂਰੀਆ ਆਦਿ ਮਿਲਾਵਟ ਕਰਕੇ ਦੁਬਾਰਾ ਦੁੱਧ ਬਣਾਇਆ ਗਿਆ। ਦੱਸ ਦਈਏ ਕਿ ਇੱਕ ਵੱਡਾ ਖਿਲਵਾੜ ਤੁਹਾਡੀ ਸਿਹਤ ਦੇ ਨਾਲ ਹੋ ਰਿਹਾ ਹੈ। ਬਾਜ਼ਾਰਾਂ ਦੇ ਵਿੱਚ ਇਹ ਮਿਲ ਰਿਹਾ ਦੁੱਧ ਤੇ ਘਿਓ ਹੁਣ ਸ਼ੁੱਧ ਨਹੀਂ ਹੈ ਬਲਕਿ ਇੱਕ ਜ਼ਹਿਰ ਵਿਕ ਰਿਹਾ, ਜੋ ਕਿ ਅੱਗੇ ਜਾ ਕੇ ਤੁਹਾਨੂੰ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਬਣਾ ਸਕਦਾ ਹੈ। ਤਾਂ ਇੱਕ ਵਾਰ ਜੇਕਰ ਤੁਸੀਂ ਬਾਜ਼ਾਰਾਂ ਦੇ ਵਿੱਚੋਂ ਕੋਈ ਵੀ ਦੁੱਧ, ਘਿਓ, ਖੋਆ ਖਰੀਦਦੇ ਹੋ ਤਾਂ ਇੱਕ ਵਾਰ ਸਾਵਧਾਨ ਜ਼ਰੂਰ ਹੋ ਜਾਓ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV.